ਸਤਿ ਸ੍ਰੀ ਅਕਾਲ ਦੋਸਤੋ, ਕੈਨੇਡਾ ਨੂੰ ਜਦੋਂ ਦਾ ਨਵਾਂ ਪ੍ਰਧਾਨ ਮੰਤਰੀ ਮਾਰਕ ਕਰਨੀ ਮਿਲਿਆ ਹੈ, ਉਸਨੇ ਸਾਰਾ ਸਿਸਟਮ ਹੀ ਪਲਟ ਕੇ ਰੱਖ ਦਿੱਤਾ ਹੈ। ਜੀ ਹਾਂ, ਹੁਣ ਜੋ ਨਵੀਂ ਸਭ ਤੋਂ ਵੱਡੀ ਤਾਜ਼ਾ ਖਬਰ ਆਈ ਹੈ, ਉਹਨਾਂ ਨੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦਾ ਪੱਤਾ ਸਾਫ਼ ਕਰ ਦਿੱਤਾ ਹੈ। ਯਾਨੀ ਕਿ ਮਾਰਕ ਕਰਨੀ ਨੇ ਮਾਰਕ ਮਿਲਰ ਨੂੰ ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਦੇ ਅਹੁਦੇ ਤੋਂ ਹਟਾਉਣ ਦਾ ਐਲਾਨ ਕਰ ਦਿੱਤਾ ਹੈ ਤੇ ਉਹਨਾਂ ਦੀ ਜਗ੍ਹਾ ਹੁਣ ਅਫੀਸ਼ੀਅਲੀ ਰੇਸ਼ਲ ਬੈਂਡੀਅਨ ਨਵੇਂ ਇਮੀਗ੍ਰੇਸ਼ਨ ਮੰਤਰੀ ਬਣਨਗੇ। ਰੇਸ਼ਲ ਉਹਨਾਂ ਦੀ 11 ਫੀਮੇਲ ਮੰਤਰੀਆਂ ਦੇ ਵਿੱਚੋਂ ਇੱਕ ਹਨ ਜਿਨ੍ਹਾਂ ਨੂੰ ਇਸ ਅਹੁਦੇ ਦੇ ਲਈ ਚੁਣਿਆ ਗਿਆ ਹੈ। ਤੇ ਇਹ ਬਹੁਤ ਹੀ ਹੈਰਾਨੀ ਦੀ ਗੱਲ ਹੈ ਕਿਉਂਕਿ ਜਦੋਂ ਦਾ ਟਰੂਡੋ ਪ੍ਰਧਾਨ ਮੰਤਰੀ ਬਣਿਆ ਸੀ, ਮਾਰਕ ਮਿਲਰ ਨੂੰ ਇਮੀਗ੍ਰੇਸ਼ਨ ਦੇ ਅਹੁਦੇ ਦੇ ਲਈ ਨਿਯੁਕਤ ਕੀਤਾ ਗਿਆ ਸੀ ਤੇ ਪਿਛਲੇ ਕੁਝ ਸਾਲਾਂ ਦੇ ਵਿੱਚ ਬਹੁਤ ਵੱਡੇ ਹੇਰਫੇਰ ਇਮੀਗ੍ਰੇਸ਼ਨ ਰੂਲਾਂ ਦੇ ਵਿੱਚ ਵੇਖਣ ਨੂੰ ਮਿਲੇ ਹਨ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ, ਪੰਜਾਬੀਆਂ ਦੇ ਅਤੇ ਸਾਰੇ ਭਾਰਤੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਹੈ ਕਿਉਂਕਿ ਪਿਛਲੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਬਹੁਤ ਹੀ ਸਖਤ ਸਨ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਉਹਨਾਂ ਨੇ ਪਿਛਲੇ ਕੁਝ ਸਾਲਾਂ ਦੇ ਵਿੱਚ ਸਾਰਾ ਇਮੀਗ੍ਰੇਸ਼ਨ ਹਿਲਾ ਕੇ ਰੱਖ ਦਿੱਤਾ ਸੀ। ਸਟੂਡੈਂਟਾਂ ਦੇ ਵੀਜ਼ੇ ਬੰਦ ਕਰ ਦਿੱਤੇ, ਲੋਕਾਂ ਨੂੰ ਪੀਆਰ ਦੇਣੀ ਬੰਦ ਕਰ ਦਿੱਤੀ ਅਤੇ ਸੀਆਰਐਸ ਸਕੋਰ ਇੰਨਾ ਹਾਈ ਕਰ ਦਿੱਤਾ ਕਿ ਤੁਸੀਂ ਆਪਣੀ ਪੀਆਰ ਦੇ ਲਈ ਅਪਲਾਈ ਵੀ ਨਹੀਂ ਸੀ ਕਰ ਸਕਦੇ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੂੰ ਉਸਦੇ ਅਹੁਦੇ ਤੋਂ ਹਟਾਉਣਾ ਇੱਕ ਬਹੁਤ ਵੱਡੀ ਰਾਹਤ ਦੀ ਗੱਲ ਹੋ ਸਕਦੀ ਹੈ ਸਾਰੇ ਇਮੀਗ੍ਰੈਂਟਸ ਦੇ ਲਈ। ਤੇ ਪੰਜਾਬੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਉਤਸ਼ਾਹ ਪਾਇਆ ਜਾ ਰਿਹਾ ਹੈ ਕਿਉਂਕਿ ਨਵੇਂ ਬਣੇ ਪ੍ਰਧਾਨ ਮੰਤਰੀ ਮਾਰਕ ਕਰਨੀ ਨੇ ਬਹੁਤ ਸਾਰੇ ਇਹੋ ਜਿਹੇ ਵੱਡੇ ਫੈਸਲੇ ਲਏ ਹਨ ਜੋ ਪੰਜਾਬੀਆਂ ਅਤੇ ਸਾਰੇ ਇਮੀਗ੍ਰੈਂਟਸਾਂ ਦੇ ਹੱਕ ਵਿੱਚ ਹਨ। ਕੈਨੇਡਾ ਦੇ ਨਵੇਂ ਪ੍ਰਧਾਨ ਮੰਤਰੀ ਮਾਰਕ ਕਰਨੀ ਨੇ ਜਦੋਂ ਦਾ ਅਹੁਦਾ ਸੰਭਾਲਿਆ ਹੈ, ਉਦੋਂ ਦੇ ਹੀ ਉਹ ਮੀਡੀਆ ਦੀ ਚਰਚਾ ਦੇ ਵਿੱਚ ਹਨ। ਪੰਜਾਬੀਆਂ ਦੇ ਤਾਂ ਉਹ ਬਿਲਕੁਲ ਹੀ ਫੇਵਰਿਟ ਬਣਦੇ ਜਾ ਰਹੇ ਹਨ। ਫਿਲਹਾਲ ਹੀ ਦੇ ਵਿੱਚ ਉਹਨਾਂ ਨੇ ਕੰਸਟਰਕਸ਼ਨ ਵਰਕਰਾਂ ਤੇ ਬਿਲਕੁਲ ਜ਼ਿਆਦਾ ਫੋਕਸ ਕੀਤਾ ਹੈ ਤੇ ਮਾਰਕ ਕਰਨੀ ਨੇ ਐਲਾਨ ਕੀਤਾ ਹੈ ਕਿ ਜਿਵੇਂ ਹੋਰ ਸਾਰੀਆਂ ਕੈਟਾਗਰੀਆਂ ਪਲੰਬਰ, ਕਾਰਪੈਂਟਰ, ਟਾਈਲ ਵਰਕਰ ਤੇ ਹੋਰ ਜਿੰਨੇ ਵੀ ਲੇਬਰ ਜੋਬ ਵਾਲੇ ਬੰਦੇ ਹਨ, ਉਹਨਾਂ ਨੂੰ ਸਿੱਧੀ ਪੀਆਰ ਦਿੱਤੀ ਜਾਵੇਗੀ। ਪਿਛਲੇ 2 ਸਾਲਾਂ ਦੇ ਵਿੱਚ ਜੋ ਸੰਕਟ ਤੇ ਜੋ ਕਠਿਨਾਈਆਂ ਇਮੀਗ੍ਰੈਂਟਸ ਵੱਲੋਂ ਝੱਲੀਆਂ ਗਈਆਂ ਹਨ, ਉਹਨਾਂ ਸਾਰਿਆਂ ਨੂੰ ਦੇਖਦੇ ਹੋਏ ਇਹ ਬਹੁਤ ਵੱਡੇ ਫੈਸਲੇ ਲਏ ਗਏ ਹਨ। ਇਸੇ ਲਈ ਉਹਨਾਂ ਨੇ ਕੈਨੇਡਾ ਦੀ ਇਮੀਗ੍ਰੇਸ਼ਨ ਨੂੰ ਸੁਧਾਰਨ ਦੇ ਲਈ ਸਭ ਤੋਂ ਵੱਡਾ ਪਹਿਲਾ ਇਹ ਫੈਸਲਾ ਲਿਆ ਹੈ ਕਿ ਮਾਰਕ ਮਿਲਰ ਨੂੰ ਹਟਾ ਕੇ ਕਿਸੇ ਹੋਰ ਮੰਤਰੀ ਨੂੰ ਇਸ ਅਹੁਦੇ ਤੇ ਨਿਯੁਕਤ ਕੀਤਾ ਜਾਵੇ ਜੋ ਹੋਰ ਵੀ ਵਧੀਆ ਫੈਸਲੇ ਲੈ ਸਕੇ, ਨਾ ਕਿ ਸਿਰਫ ਇਮੀਗ੍ਰੇਸ਼ਨ ਨੂੰ ਘੱਟ ਕਰ ਸਕੇ। ਅਗਲੇ ਕੁਝ ਆਉਣ ਵਾਲੇ ਸਾਲਾਂ ਦੇ ਵਿੱਚ ਘੱਟੋ ਘੱਟ 4 ਲੱਖ ਕੰਸਟਰਕਸ਼ਨ ਵਰਕਰ ਰਿਟਾਇਰ ਹੋਣਗੇ, ਜਿਹਦੇ ਕਰਕੇ ਕੈਨੇਡਾ ਦੇ ਵਿੱਚ ਬਹੁਤ ਹੀ ਭਾਰੀ ਮਾਤਰਾ ਦੇ ਵਿੱਚ ਇਸ ਫੀਲਡ ਦੇ ਵਿੱਚ ਵਰਕਰ ਫੋਰਸ ਦੀ ਕਮੀ ਹੋਣ ਵਾਲੀ ਹੈ। ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਕੈਨੇਡਾ ਦੇ ਵਿੱਚ ਲੇਬਰ ਬਹੁਤ ਹੀ ਮੁਸ਼ਕਲ ਮਿਲਦੀ ਹੈ ਅਤੇ ਜੇਕਰ ਉਹ ਮਿਲਦੀ ਹੈ ਤਾਂ ਬਹੁਤ ਹੀ ਮਹਿੰਗੀ ਹੁੰਦੀ ਹੈ ਤੇ ਜੇਕਰ ਇਮੀਗ੍ਰੈਂਟਸ ਕੈਨੇਡਾ ਦੇ ਵਿੱਚ ਨਹੀਂ ਆਉਣਗੇ ਤਾਂ ਲੇਬਰ ਦੀ ਹੋਰ ਜ਼ਿਆਦਾ ਸ਼ੋਰਟੇਜ ਹੋ ਜਾਵੇਗੀ, ਜਿਹਦੇ ਨਾਲ ਨਾ ਹੀ ਨਵੇਂ ਘਰ ਬਣ ਪਾਉਣਗੇ, ਨਾ ਹੀ ਸੜਕਾਂ ਬਣ ਪਾਉਣਗੀਆਂ ਤੇ ਨਾ ਹੀ ਕਿਸੇ ਵੀ ਤਰ੍ਹਾਂ ਦੀ ਡਿਵੈਲਪਮੈਂਟ ਹੋ ਸਕੇਗੀ। ਸੋ ਲੇਬਰ ਨੂੰ ਤੁਸੀਂ ਇੱਕ ਤਰ੍ਹਾਂ ਕਹਿ ਸਕਦੇ ਹੋ ਕਿ ਇਹ ਕੈਨੇਡਾ ਦੀ ਬੈਕਬੋਨ ਹੈ। ਜੇ ਕੈਨੇਡਾ ਦੇ ਵਿੱਚ ਨਵੇਂ ਪ੍ਰਵਾਸੀ ਨਹੀਂ ਬੁਲਾਏ ਜਾਣਗੇ ਤਾਂ ਕੈਨੇਡਾ ਦਾ ਹਾਲ ਬਦ ਤੋਂ ਬਦਤਰ ਹੋ ਸਕਦੇ ਹਨ। ਸੋ ਇਸੇ ਲਈ ਮਾਰਕ ਕਰਨੀ ਤੇ ਨਵੇਂ ਇਮੀਗ੍ਰੇਸ਼ਨ ਮੰਤਰੀ ਰੈਸ਼ਲ ਬੈਂਡੇਟ ਨੇ ਮਿਲ ਕੇ ਇਹ ਯੋਜਨਾ ਬਣਾਈ ਹੈ ਕਿ ਉਹ ਕੈਨੇਡਾ ਦੀ ਇਮੀਗ੍ਰੇਸ਼ਨ ਨੂੰ ਇੱਕ ਨਵੇਂ ਸਿਰੇ ਤੋਂ ਸਿਰਜਣਗੇ। ਸੋ ਜਿਹਦੇ ਵਿੱਚ ਸਭ ਤੋਂ ਵੱਡਾ ਰੋਲ ਹੋਵੇਗਾ ਲੇਬਰ ਜੋਬ ਵਾਲਿਆਂ ਦਾ। ਜੇ ਤੁਸੀਂ ਆਇਲਸ ਨਹੀਂ ਵੀ ਚੰਗੀ ਤਰ੍ਹਾਂ ਕਰ ਸਕਦੇ ਤਾਂ ਹੁਣ ਤੁਹਾਡੇ ਲਈ ਪੰਜਾਬੀਓ ਖੁਸ਼ੀ ਦੇ ਦਰਵਾਜ਼ੇ ਦੁਬਾਰਾ ਖੁੱਲ ਰਹੇ ਹਨ। ਬਹੁਤ ਹੀ ਜਲਦੀ ਸਾਨੂੰ ਖੁਸ਼ੀ ਦੀ ਖਬਰ ਸੁਣਨ ਨੂੰ ਮਿਲੇਗੀ ਜਦੋਂ ਵੀਜ਼ੇ ਦੁਬਾਰਾ ਖੋਲ ਦਿੱਤੇ ਜਾਣਗੇ। ਤੇ ਜਿਹੜੇ ਵੀ ਆਪਣੇ ਪੰਜਾਬੀ ਭਰਾ ਕੈਨੇਡਾ ਦੇ ਵਿੱਚ ਪੀਆਰ ਨਹੀਂ ਪਾ ਰਹੇ, ਉਹਨਾਂ ਦੇ ਵੀ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿ ਹੁਣ ਸੀਆਰਐਸ ਸਕੋਰ ਬਹੁਤ ਹੀ ਜਲਦੀ ਥੱਲੇ ਆਉਣ ਵਾਲਾ ਹੈ। ਇਸ ਟਾਈਮ ਸੀਆਰਐਸ ਸਕੋਰ 500 ਦੇ ਪਲੱਸ ਚੱਲ ਰਿਹਾ ਹੈ ਤੇ ਇਹ ਬਹੁਤ ਹੀ ਜਲਦੀ ਘਟ ਕੇ 450 ਤੋਂ ਲੈ ਕੇ 480 ਦੇ ਵਿਚਕਾਰ ਹੋ ਜਾਵੇਗਾ। ਜਿਨ੍ਹਾਂ ਲੋਕਾਂ ਦੇ ਵਰਕ ਪਰਮਿਟ ਖਤਮ ਹੋਣ ਵਾਲੇ ਹਨ, ਉਹਨਾਂ ਦੇ ਲਈ ਬਹੁਤ ਹੀ ਇਹ ਖੁਸ਼ੀ ਦੀ ਰਾਹਤ ਹੋਵੇਗੀ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਮਾਰਕ ਕਰਨੀ ਇੰਨੇ ਕਿ ਜ਼ਿਆਦਾ ਦਿਆਲੂ ਹੋ ਚੁੱਕੇ ਹਨ ਕਿ ਉਹਨਾਂ ਨੇ ਇੱਕ ਸਭ ਤੋਂ ਵੱਡਾ ਐਲਾਨ ਕੀਤਾ ਹੈ ਕਿ ਜਿਹੜੇ ਲੋਕ ਇਸ ਟਾਈਮ ਮਹਿੰਗਾਈ ਦੀ ਮਾਰ ਵਿੱਚ ਦੱਬੇ ਹੋਏ ਹਨ ਤੇ ਬਹੁਤ ਘੱਟ ਕਮਾਈ ਕਰ ਰਹੇ ਹਨ, ਉਹਨਾਂ ਨੂੰ ਸਰਕਾਰ ਵੱਲੋਂ ਇੱਕ ਬਹੁਤ ਹੀ ਵੱਡੀ ਰਾਸ਼ੀ ਦਿੱਤੀ ਜਾਵੇਗੀ ਤਾਂ ਜੋ ਉਹ ਮਹਿੰਗਾਈ ਦੇ ਨਾਲ ਆਪਣੇ ਆਪ ਨੂੰ ਸੰਭਾਲ ਸਕਣ ਤੇ ਆਪਣਾ ਖਰਚਾ ਜਿਹੜਾ ਹੈ ਉਹ ਚਲਾ ਸਕਣ। ਤੁਹਾਨੂੰ ਦੱਸ ਦਈਏ ਕਿ ਇਹ ਰਾਸ਼ੀ ਸਾਰਿਆਂ ਨੂੰ ਨਹੀਂ ਮਿਲੇਗੀ, ਇਹ ਸਿਰਫ ਉਹਨਾਂ ਲੋਕਾਂ ਨੂੰ ਮਿਲੇਗੀ ਜਿਨ੍ਹਾਂ ਦੀ ਕਮਾਈ $10,000 ਤੋਂ ਘੱਟ ਹੈ ਸਾਲ ਦੀ। ਸੋ ਹਰ ਕੋਈ ਇਸ ਚੀਜ਼ ਦਾ ਫਾਇਦਾ ਨਹੀਂ ਚੁੱਕ ਸਕਦਾ। ਤੇ ਉਸ ਦੇ ਨਾਲ ਹੀ ਪ੍ਰਧਾਨ ਮੰਤਰੀ ਨੇ ਇੱਕ ਵੱਡਾ ਐਲਾਨ ਕੀਤਾ ਹੈ ਕਿ ਜਿਹੜੇ ਲੋਕਾਂ ਦੇ ਕੋਲ ਇਸ ਟਾਈਮ ਆਪਣੇ ਘਰ ਨਹੀਂ ਹਨ, ਉਹਨਾਂ ਨੂੰ ਫ੍ਰੀ ਘਰ ਵੀ ਦਿੱਤੇ ਜਾਣਗੇ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ, ਪਰ ਘਰ ਉਹਨਾਂ ਲੋਕਾਂ ਨੂੰ ਦਿੱਤੇ ਜਾਣਗੇ ਜਿਹੜੇ ਇਸ ਟਾਈਮ ਗਰੀਬੀ ਰੇਖਾ ਤੋਂ ਥੱਲੇ ਜੀ ਰਹੇ ਹਨ, ਮਤਲਬ ਕਿ ਜਿਨ੍ਹਾਂ ਦੀ ਸਾਲਾਨਾ ਆਮਦਨ ਗਰੀਬੀ ਰੇਖਾ ਤੋਂ ਘੱਟ ਹੈ। ਤੇ ਇਸ ਦੇ ਲਈ ਤੁਹਾਨੂੰ ਆਪਣੀ ਐਪਲੀਕੇਸ਼ਨ ਪਾਣੀ ਪਵੇਗੀ। ਮੇਰਾ ਮੰਨਣਾ ਹੈ ਕਿ ਇਹ ਚੀਜ਼ ਉਹਨਾਂ ਦੇ ਲਈ ਲਾਹੇਵੰਦ ਹੈ ਜਿਹਨਾਂ ਲੋਕਾਂ ਦੀ ਬਿਲਕੁਲ ਹੀ ਆਮਦਨ ਘੱਟ ਹੈ, ਪਰ ਪੰਜਾਬੀਆਂ ਦੇ ਲਈ ਇਹ ਕੰਮ ਬਿਲਕੁਲ ਨਹੀਂ ਆਵੇਗੀ, ਕਿਉਂਕਿ ਪੰਜਾਬੀ ਇੰਨੇ ਮਿਹਨਤੀ ਹਨ, ਹੱਡ ਤੋੜ ਕਮਾਈਆਂ ਕਰਦੇ ਹਨ ਤੇ ਉਹ ਹਮੇਸ਼ਾ ਇੱਥੇ ਲੱਖਾਂ ਦੇ ਵਿੱਚ ਹੀ ਕਮਾਈ ਕਰਦੇ ਹਨ। ਸੋ ਉਹ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਣਗੇ, ਪਰ ਇਹ ਰੂਲ ਜ਼ਰੂਰ ਉਹਨਾਂ ਦੇ ਲਈ ਲਾਹੇਵੰਦ ਹੋਣਗੇ ਜਿਹੜੇ ਰਿਫਿਊਜੀ ਨੇ ਜਾਂ ਜਿਹੜੇ ਇੱਥੇ ਬਹੁਤ ਘੱਟ ਕਮਾਈ ਕਰਦੇ ਨੇ ਤੇ ਜਾਂ ਫਿਰ ਲੋਕ ਜਿਹੜੇ ਡਿਸੇਬਲਡ ਨੇ। ਇਮੀਗ੍ਰੇਸ਼ਨ ਮੰਤਰੀ ਨੇ ਇਹ ਵੀ ਐਲਾਨ ਕੀਤਾ ਕਿ ਹੁਣ ਤੋਂ ਬਾਅਦ ਜਿਹੜਾ ਪਾਸਪੋਰਟ ਦਾ ਵੇਟਿੰਗ ਟਾਈਮ ਹੈ, ਉਸ ਨੂੰ ਘਟਾ ਕੇ ਸਿਰਫ 30 ਦਿਨ ਕਰ ਦਿੱਤਾ ਗਿਆ ਹੈ। ਤੇ ਸਭ ਤੋਂ ਵੱਡੀ ਖੁਸ਼ਖਬਰੀ ਦੀ ਗੱਲ ਪੰਜਾਬੀਓ ਇਹ ਹੈ ਕਿ ਹੁਣ ਜਿਹੜਾ ਟੂਰਿਸਟ ਤੇ ਵਿਜ਼ਟਰ ਵੀਜ਼ਾ ਹੈ, ਉਸ ਦੀ ਪ੍ਰੋਸੈਸਿੰਗ ਟਾਈਮ ਬਹੁਤ ਹੀ ਘਟਾ ਦਿੱਤਾ ਗਿਆ ਹੈ। ਸਿਰਫ 20 ਤੋਂ 30 ਦਿਨਾਂ ਦੇ ਵਿੱਚ ਤੁਹਾਨੂੰ ਆਪਣਾ ਵਿਜ਼ਟਰ ਵੀਜ਼ਾ ਜਿਹੜਾ ਹੈ ਉਹ ਹਾਸਲ ਹੋ ਜਾਵੇਗਾ। ਨਤੀਜਾ ਭਾਵੇਂ ਕੁਝ ਵੀ ਹੋਵੇ, 20 ਤੋਂ 30 ਦਿਨਾਂ ਦੇ ਵਿੱਚ ਤੁਹਾਨੂੰ ਉਸ ਦਾ ਰਿਜ਼ਲਟ ਮਿਲ ਜਾਵੇਗਾ। ਤੇ ਜਿੱਦਾਂ ਕਿ ਤੁਹਾਨੂੰ ਅਸੀਂ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਬੈਕਲੌਗ ਫਾਈਲਾਂ ਦੀ ਸਫਾਈ ਕਰ ਦਿੱਤੀ ਜਾਵੇਗੀ, ਮਤਲਬ ਕਿ ਪੂਰੀ ਵਰਲਡ ਦੀਆਂ 20 ਲੱਖ ਇਮੀਗ੍ਰੇਸ਼ਨ ਐਪਲੀਕੇਸ਼ਨਾਂ ਨੂੰ ਬਹੁਤ ਹੀ ਜਲਦ ਸਾਫ਼ ਕਰ ਦਿੱਤਾ ਜਾਵੇਗਾ। ਤੇ ਜੇਕਰ ਤੁਹਾਡੀ ਐਪਲੀਕੇਸ਼ਨ ਕਾਫੀ ਦੇਰ ਦੀ ਲੱਗੀ ਹੋਈ ਹੈ ਤਾਂ ਉਸ ਦਾ ਰਿਜ਼ਲਟ ਬਹੁਤ ਹੀ ਜਲਦੀ ਆਉਣ ਵਾਲਾ ਹੈ। ਕੈਨੇਡਾ ਸਰਕਾਰ ਨੇ 2025 ਵਿੱਚ ਪੇਰੈਂਟਸ ਅਤੇ ਗ੍ਰੈਂਡ ਪੇਰੈਂਟਸ ਪ੍ਰੋਗਰਾਮ PGP ਬਾਰੇ ਨਵੀਂ ਅਪਡੇਟ ਜਾਰੀ ਕੀਤੀ ਹੈ। ਇਹ ਖਬਰ ਤੁਹਾਡੇ ਲਈ ਬਹੁਤ ਵੱਡੀ ਖੁਸ਼ਖਬਰੀ ਲੈ ਕੇ ਆਈ ਹੈ। ਮਾਰਕ ਕਰਨੀ ਦੇ ਨਵੇਂ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਇਹ ਐਲਾਨ ਹੋਇਆ ਹੈ ਕਿ ਕੈਨੇਡਾ ਸਰਕਾਰ ਨੇ ਪੇਰੈਂਟਸ ਤੇ ਗ੍ਰੈਂਡ ਪੇਰੈਂਟਸ ਪ੍ਰੋਗਰਾਮ ਦੇ ਅਧੀਨ 10,000 ਕੰਪਲੀਟ ਐਪਲੀਕੇਸ਼ਨਾਂ ਨੂੰ ਸਵੀਕਾਰ ਕਰਨ ਦਾ ਫੈਸਲਾ ਕਰ ਲਿਆ ਹੈ। ਪਰ ਇੱਥੇ ਖਾਸ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ 2020 ਤੋਂ ਬਹੁਤ ਸਾਰੇ ਇੰਟਰਸਟ ਟੂ ਸਪਾਂਸਰ ਫਾਰਮ ਪਹਿਲਾਂ ਹੀ ਪੂਲ ਵਿੱਚ ਮੌਜੂਦ ਹਨ। ਇਸ ਲਈ ਸਰਕਾਰ ਨੇ ਨਵੇਂ ਫਾਰਮ ਲੈਣ ਦੀ ਬਜਾਏ ਇਹਨਾਂ ਪੁਰਾਣੇ ਫਾਰਮਾਂ ਨੂੰ ਪਹਿਲਾਂ ਕਲੀਅਰ ਕਰਨ ਦਾ ਐਲਾਨ ਕਰ ਦਿੱਤਾ ਹੈ।
ਮਤਲਬ ਕਿ ਜੋ ਵੀ ਫਾਈਲਾਂ 2020 ਤੋਂ ਲੈ ਕੇ 2024 ਵਿੱਚ ਲੱਗੀਆਂ ਹਨ, ਉਹਨਾਂ ਸਾਰੀਆਂ ਨੂੰ ਹੁਣ ਕਲੀਅਰ ਕਰ ਦਿੱਤਾ ਜਾਵੇਗਾ ਤੇ ਉਹਨਾਂ ਦਾ ਰਿਜ਼ਲਟ ਬਹੁਤ ਹੀ ਜਲਦੀ ਆ ਜਾਵੇਗਾ। ਇੱਕ ਜੋ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜੇ ਤੁਸੀਂ ਕੈਨੇਡਾ ਦੇ ਕਿਊਬੈਕ ਸੂਬੇ ਵਿੱਚ ਰਹਿੰਦੇ ਹੋ ਤਾਂ ਤੁਹਾਨੂੰ ਥੋੜਾ ਜਿਹਾ ਜ਼ਿਆਦਾ ਇੰਤਜ਼ਾਰ ਕਰਨਾ ਪਵੇਗਾ, ਕਿਉਂਕਿ ਪੀਜੀਪੀ ਐਪਲੀਕੇਸ਼ਨਾਂ ਦੀ ਪ੍ਰੋਸੈਸਿੰਗ ਟਾਈਮ ਵਿੱਚ ਕਿਊਬੈਕ ਲਈ 48 ਮਹੀਨੇ ਯਾਨੀ ਕਿ 4 ਸਾਲ ਦਾ ਸਮਾਂ ਤੱਕ ਲੱਗ ਸਕਦਾ ਹੈ, ਜਦੋਂ ਕਿ ਬਾਕੀ ਕੈਨੇਡਾ ਦੇ ਵਿੱਚ ਇਹ ਟਾਈਮ ਸਿਰਫ 24 ਮਹੀਨੇ ਦਾ ਹੈ, ਯਾਨੀ ਕਿ 2 ਸਾਲ। ਇੰਨਾ ਜ਼ਿਆਦਾ ਫਰਕ ਇਹ ਇਸ ਲਈ ਰੱਖਿਆ ਗਿਆ ਹੈ ਕਿਉਂਕਿ ਕਿਊਬੈਕ ਦੇ ਵਿੱਚ ਫੈਮਿਲੀ ਕਲਾਸ ਦਾ ਟਾਰਗੇਟ ਬਹੁਤ ਜ਼ਿਆਦਾ ਘੱਟ ਹੈ। ਮਤਲਬ ਕਿ ਕਿਊਬੈਕ ਨੂੰ ਇੰਨਾ ਜ਼ਿਆਦਾ ਪਸੰਦ ਨਹੀਂ ਹੈ ਕਿ ਉਹ ਬਾਹਰਲੇ ਦੇਸ਼ਾਂ ਦੇ ਵਿੱਚੋਂ ਫੈਮਲੀਆਂ ਨੂੰ ਇਨਵਾਈਟ ਕਰੇ, ਇਸੇ ਲਈ ਉਹਨਾਂ ਦੀ ਜਿਹੜੀ ਪ੍ਰੋਸੈਸਿੰਗ ਟਾਈਮ ਹੈ ਉਹ ਬਹੁਤ ਜ਼ਿਆਦਾ ਹੈ। ਪਰ ਚਿੰਤਾ ਨਾ ਕਰੋ ਪੰਜਾਬੀਓ, ਜੇ ਤੁਹਾਡੀ ਐਪਲੀਕੇਸ਼ਨ ਚੁਣੀ ਨਹੀਂ ਗਈ ਤਾਂ ਵੀ ਤੁਹਾਡੇ ਲਈ ਇੱਕ ਵਧੀਆ ਵਿਕਲਪ ਮੌਜੂਦ ਹੈ। ਕੈਨੇਡਾ ਸਰਕਾਰ ਨੇ ਸੁਪਰ ਵੀਜ਼ਾ ਨੂੰ ਹੋਰ ਵੀ ਜ਼ਿਆਦਾ ਆਸਾਨ ਬਣਾ ਦਿੱਤਾ ਹੈ। ਇਸ ਵੀਜ਼ੇ ਦੁਆਰਾ ਤੁਹਾਡੇ ਮਾਤਾ-ਪਿਤਾ ਜਾਂ ਦਾਦਾ-ਦਾਦੀ 5 ਸਾਲ ਲਈ ਕੈਨੇਡਾ ਆ ਸਕਦੇ ਹਨ। ਕੈਨੇਡਾ ਇੱਕ ਟੂਰਿਸਟ ਕੰਟਰੀ ਹੈ, ਤਾਂ ਉਸ ਨੂੰ ਦੇਖਦੇ ਹੋਏ ਹੁਣ ਗਰਮੀਆਂ ਦਾ ਮੌਸਮ ਆ ਰਿਹਾ ਹੈ, ਸੋ ਇਸੇ ਲਈ ਇਹ ਵੱਡੇ ਡਿਸੀਜਨ ਲਿੱਤੇ ਜਾ ਰਹੇ ਹਨ, ਕਿਉਂਕਿ ਕੈਨੇਡਾ ਦੀ ਇਕੋਨਮੀ ਇਮੀਗ੍ਰੈਂਟਸ ਤੇ ਟੂਰਿਸਟ ਤੇ ਬਹੁਤ ਜ਼ਿਆਦਾ ਡਿਪੈਂਡ ਕਰਦੀ ਹੈ। ਜੇਕਰ ਇਹਨਾਂ ਦੋਨਾਂ ਨੂੰ ਹੀ ਬੰਦ ਕਰ ਦਿੱਤਾ ਜਾਵੇਗਾ ਤਾਂ ਕੈਨੇਡਾ ਦੇ ਹਾਲਾਤ ਬਹੁਤ ਖਰਾਬ ਹੋ ਸਕਦੇ ਹਨ। ਇੰਜ ਲੱਗ ਰਿਹਾ ਹੈ ਕਿ ਨਵੇਂ ਪ੍ਰਧਾਨ ਮੰਤਰੀ ਦੇ ਵਿੱਚ ਉਹ ਕਾਬਲੀਅਤ ਹੈ ਜੋ ਟਰੂਡੋ ਦੇ ਵਿੱਚ ਨਹੀਂ ਸੀ, ਕਿਉਂਕਿ ਉਹਨਾਂ ਨੂੰ ਸਿਰਫ ਹਜੇ ਕੁਝ ਹੀ ਦਿਨ ਹੋਏ ਹਨ ਸਹੁੰ ਚੱਕੀ ਨੂੰ, ਤੇ ਜਿੱਦਾਂ ਦੇ ਉਹ ਫੈਸਲੇ ਲੈ ਰਹੇ ਹਨ ਉਹ ਬਹੁਤ ਹੀ ਫਾਸਟ ਤੇ ਫਿਊਰੀਅਸ ਲੱਗ ਰਹੇ ਹਨ। ਆਉਣ ਵਾਲੇ ਟਾਈਮ ਦੇ ਵਿੱਚ ਦੇਖਣਾ ਇਹ ਇੰਟਰਸਟਿੰਗ ਹੋਏਗਾ ਕਿ ਇਹ ਸਾਡੇ ਪੰਜਾਬੀ ਭਰਾਵਾਂ ਦੇ ਲਈ ਕਿੰਨਾ ਕੁ ਹੱਕਾਂ ਵਿੱਚ ਬੋਲਦਾ ਹੈ। ਆਉਣ ਵਾਲਾ ਟਾਈਮ ਤਾਂ ਪੰਜਾਬੀਓ ਕਿਸੇ ਨੇ ਨਹੀਂ ਦੇਖਿਆ, ਪਰ ਜਿੱਦਾਂ ਦੇ ਹੁਣ ਤੱਕ ਫੈਸਲੇ ਲਏ ਗਏ ਹਨ ਉਸ ਤੋਂ ਤਾਂ ਇਹੀ ਸਿੱਧ ਹੋ ਰਿਹਾ ਹੈ ਕਿ ਆਉਣ ਵਾਲਾ ਟਾਈਮ ਪੰਜਾਬੀਆਂ ਤੇ ਸਾਰੇ ਇਮੀਗ੍ਰੈਂਟਸ ਦੇ ਲਈ ਬਹੁਤ ਚੰਗਾ ਹੋਣ ਵਾਲਾ ਹੈ। ਤੇ ਇਸ ਦਾ ਦੂਜਾ ਕਾਰਨ ਇਹ ਵੀ ਹੋ ਸਕਦਾ ਹੈ ਕਿਉਂਕਿ ਅਕਤੂਬਰ ਦੇ ਮਹੀਨੇ ਵਿੱਚ ਕੈਨੇਡਾ ਦੇ ਵਿੱਚ ਇਲੈਕਸ਼ਨਸ ਹੋਣ ਵਾਲੇ ਹਨ, ਸੋ ਸਾਰੀਆਂ ਸਿਆਸੀ ਪਾਰਟੀਆਂ ਆਪਣੇ ਵੋਟਰਾਂ ਨੂੰ ਆਕਰਸ਼ਿਤ ਕਰਨ ਵਾਸਤੇ ਇਸ ਤਰ੍ਹਾਂ ਦੇ ਵੱਡੇ ਐਲਾਨ ਕਰ ਰਹੀਆਂ ਹਨ। ਤੁਹਾਡਾ ਕੀ ਕਹਿਣਾ ਹੈ ਇਹਨਾਂ ਬਦਲਾਵਾਂ ਨੂੰ ਲੈ ਕੇ? ਇਸ ਵੀਡੀਓ ਨੂੰ ਲਾਈਕ ਕਰ ਦਿਓ ਤੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।